ਹਾਂਜੀ।
ਪੱਤਰਕਾਰ ਸਾਥੀਓ, ਜੈ ਹਿੰਦ। ਇੱਕ ਵਾਰੀ ਫੇਰ ਤੋਂ ਤੁਹਾਡੇ ਰੂਬਰੂ, ਕਈਆਂ ਲਈ ਖੁਸ਼ਖਬਰੀ ਤੇ ਕਈਆਂ ਲਈ ਬੁਰੀ ਖਬਰ। ਤੇ ਅੱਜ ਤੁਹਾਡੇ ਨਾਲ ਕੁਝ ਦੋ ਗੱਲਾਂ ਸਾਂਝੀਆਂ ਕਰਨੀਆਂ ਸੀ। ਪਹਿਲੀ ਗੱਲ ਤੇ ਕਿ ਮੈਂ ਆਪਣੇ ਜਿਹੜਾ ਕਾਰੋਬਾਰ ਆ, ਉਹਦੇ ਤੋਂ ਰਿਟਾਇਰਮੈਂਟ ਜਿਹੜੀ ਆ ਉਹ ਕਰ ਲਈ ਆਪਣੀ। ਹੁਣ ਮੈਂ ਪੂਰੀ ਤਰ੍ਹਾਂ ਨਾਲ ਸਰਗਰਮ ਪੱਤਰਕਾਰੀ ਦੇ ਵਿੱਚ ਤੇ ਸਮਾਜ ਸੇਵਾ ਲਈ ਆਪਣੀ ਪੱਤਰਕਾਰਾਂ ਦੀ ਜਿਹੜੀ ਜਥੇਬੰਦੀ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ, ਮੇਰਾ ਪੂਰਾ ਸਮਾਂ ਜਿਹੜਾ ਮੈਂ ਹੁਣ ਇਹਨਾਂ ਦੇ ਪ੍ਰਤੀ ਸਮਰਪਿਤ ਹੋਵਾਂਗਾ। ਜੇਕਰ ਪੱਤਰਕਾਰਿਤਾ ਦੇ ਵਿੱਚ ਮੈਂ ਪਹਿਲਾਂ ਵੀ ਪੱਤਰਕਾਰੀ ਕੀਤੀ ਤੇ ਇੱਕ ਚੀਜ਼ ਹੈ ਵੀ ਬਹੁਤ ਅਲੱਗ ਤਰ੍ਹਾਂ ਦੀ ਪੱਤਰਕਾਰੀ, ਜਿਹੜੇ ਮੈਨੂੰ ਜਾਣਦੇ ਆ ਚੰਗੀ ਤਰ੍ਹਾਂ, ਜਿਨ੍ਹਾਂ ਨੇ ਮੇਰੀ ਪੱਤਰਕਾਰੀ ਵੇਖੀ ਆ ਤੇ ਉਹ ਜਾਣਦੇ ਨੇ ਵੀ ਮੇਰੀ ਪੱਤਰਕਾਰੀ ਦਾ ਲੈਵਲ ਕਿਹੋ ਜਿਹਾ। ਮੈਂ ਇਹੋ ਜਿਹੀਆਂ ਵੀ ਪੁਲਿਸ ਪੀਸੀਆਂ ਕਰ ਛੱਡੀਆਂ ਸਾਰੀ ਦਿਹਾੜੀ ਜਾਂ ਲੀਡਰਾਂ ਦੇ ਮਗਰ ਚਮਚਾਗਿਰੀ ਕਰ ਛੱਡੀ, ਇਹੋ ਜਿਹੀ ਪੱਤਰਕਾਰੀ ਮੈਂ ਨਹੀਂ ਕਰਦਾ ਤੇ ਨਾ ਮੈਨੂੰ ਆਉਂਦੀ ਆ। ਮੈਂ ਲੋਕ ਸੇਵਾ ਦੀ ਪੱਤਰਕਾਰੀ ਜਿਹੜੀ ਮੈਂ ਹਮੇਸ਼ਾ ਕੀਤੀ ਆ ਤੇ ਗਾਂਹ ਵੀ ਕਰਾਂਗਾ। ਹੁਣ ਬਾਕੀ ਵੀ ਜਿਹੜੇ ਪੱਤਰਕਾਰ, ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ ਵੀ ਦੇਖੋ ਵੀ ਜਿਹੜੀ ਪੱਤਰਕਾਰੀ ਤੁਸੀਂ ਕਰਦੇ ਪਏ ਹੋ, ਉਹ ਤੇ ਤੁਸੀਂ ਆਪਣੇ ਲਈ ਕਰਦੇ ਪਏ ਹੋ, ਤੇ ਬਾਕੀ ਰਹੀ ਤੁਸੀਂ ਜਨਤਾ ਦੀ ਸੇਵਾ ਲਈ ਕਿਹੜੀ ਪੱਤਰਕਾਰੀ ਕਰਦੇ ਪਏ ਹੋ? ਚਲੋ, ਮੇਰੀ ਪੱਤਰਕਾਰੀ ਦੀ ਸ਼ੁਰੂਆਤ ਆਉਣ ਵਾਲੇ 48 ਘੰਟਿਆਂ ਦੇ ਵਿੱਚ ਇੱਕ ਇਹੋ ਜਿਹੇ ਖੁਲਾਸੇ ਦੇ ਨਾਲ, ਜਿਹੜਾ ਕਿ ਅੰਮ੍ਰਿਤਸਰ ਏਅਰਪੋਰਟ ਦਾ ਖੁਲਾਸਾ, ਜਿੱਥੇ ਕਰੋੜਾਂ ਰੁਪਏ ਦਾ ਲੋਕਾਂ ਨੂੰ ਚੂਨਾ ਲਗਾਇਆ ਜਾ ਰਿਹਾ, ਲੋਕਾਂ ਕੋਲੋਂ ਜਬਰੀ ਵਸੂਲੀ, ਉਹਨੂੰ ਮੈਂ ਜਬਰੀ ਵਸੂਲੀ ਕਹਾਂਗਾ ਵੀ ਜਬਰੀ ਵਸੂਲੀ ਕੀਤੀ ਜਾ ਰਹੀ ਹੈ, ਉਹਦਾ ਖੁਲਾਸਾ ਕਰਨ ਜਾ ਰਿਹਾ, ਆਪਣੀ ਪੱਤਰਕਾਰੀ ਦੀ ਨਵੇਂ ਸਿਰੇ ਤੋਂ ਸ਼ੁਰੂਆਤ ਕਰਨ ਜਾ ਰਿਹਾ। ਤੇ ਜੋ ਪੱਤਰਕਾਰ ਮੇਰੇ ਨਾਲ ਮੇਰੀ ਟੀਮ ਦਾ ਹਿੱਸਾ ਬਣਨਾ ਚਾਹੁੰਦੇ ਨੇ, ਮੇਰੇ ਨਾਲ ਮਿਲ ਕੇ ਪੱਤਰਕਾਰੀ ਕਰਨੀ ਚਾਹੁੰਦੇ ਨੇ, ਲੋਕ ਸੇਵਾ ਕਰਨੀ ਚਾਹੁੰਦੇ ਨੇ, ਤੇ ਮੇਰੇ ਵੱਲੋਂ ਉਹਨਾਂ ਨੂੰ ਆਮੰਤਰਿਤ ਹੈ ਵੀ ਉਹ ਸਾਰੇ ਮੇਰੇ ਨਾਲ ਜਲਦ ਤੋਂ ਜਲਦ ਜਿਹੜਾ ਉਹ ਸੰਪਰਕ ਕਰਨ। ਤੇ ਜੋ ਲੋਕ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਦੇ ਨਾਲ ਜੁੜ ਕੇ ਇੱਕ ਵਧੀਆ ਤਰ੍ਹਾਂ ਦੀ ਪੱਤਰਕਾਰਾਂ ਦੀ ਜਿਹੜੀ ਲੋਕ ਸੇਵਾ ਕਰਨੀ ਚਾਹੁੰਦੇ ਨੇ, ਉਹ ਵੀ ਮੇਰੇ ਨਾਲ ਜਲਦੀ ਤੋਂ ਜਲਦੀ ਸੰਪਰਕ ਕਰਨ। ਤੇ ਹੁਣ ਮੈਂ ਦੂਸਰੀ ਗੱਲ ਇੱਕ ਹੋਰ ਕਰਾਂਗਾ ਕਿ ਪਿਛਲੇ ਦਿਨੀਂ ਮਾਮਲਾ ਕਾਫੀ ਗਰਮ ਰਿਹਾ ਵੀ ਪੱਤਰਕਾਰਾਂ ਦਾ, ਵੀ ਲੋ ਜੀ, ਪੱਤਰਕਾਰਾਂ ਦੀਆਂ ਮੰਗਾਂ ਲਈ ਅਸੀਂ, ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਤੇ ਅਸੀਂ ਕਾਲੀਆਂ ਝੰਡੀਆਂ ਵਿਖਾਵਾਂਗੇ। ਮੁੜ ਕੇ ਕੀ ਹੋਇਆ ਜੀ, ਨਹੀਂ ਜੀ, ਉਹ ਸਾਨੂੰ, ਅਸੀਂ ਉਹ ਮੰਗ ਪੱਤਰ ਦੇਵਾਂਗੇ ਮੁੱਖ ਮੰਤਰੀ ਸਾਹਿਬ ਨੂੰ, ਪ੍ਰਸ਼ਾਸਨ ਨੇ ਸਾਨੂੰ ਯਕੀਨ ਦਿਵਾਇਆ। ਮੁੜ ਕੇ ਨਹੀਂ ਜੀ, ਪ੍ਰਸ਼ਾਸਨ ਨੇ ਸਾਡੇ ਨਾਲ ਧੋਖਾ ਕਰ ਦਿੱਤਾ, ਅਸੀਂ ਰੋਸ ਮਾਰਚ ਕੱਢਾਂਗੇ, ਅਸੀਂ ਮੰਗ ਪੱਤਰ ਨਹੀਂ ਦੇ ਸਕੇ, ਅਸੀਂ ਰੋਸ ਮਾਰਚ ਕੱਢਾਂਗੇ। ਰੋਸ ਮਾਰਚ ਵੀ ਕੱਢਿਆ ਗਿਆ। ਮੈਂ ਉਹਨਾਂ ਨੂੰ ਇੱਕ ਸਵਾਲ ਕਰਨਾ ਚਾਹਾਂਗਾ, ਖਾਸ ਤੌਰ ਤੇ ਪ੍ਰਧਾਨ ਜਸਵੀਰ ਸਿੰਘ ਪੱਟੀ ਜੀ ਨੂੰ, ਕਿ ਦੇਖੋ ਜੀ, ਤੁਸੀਂ ਕਾਲੀਆਂ ਝੰਡੀਆਂ ਦਾ ਪ੍ਰੋਗਰਾਮ ਬਣਾਇਆ ਸੀ, ਜਿਹੜਾ ਕਿ ਤੁਹਾਡਾ ਪ੍ਰਸ਼ਾਸਨ ਨੇ ਹੋਣ ਨਹੀਂ ਦਿੱਤਾ। ਲਓ, ਪ੍ਰਮਾਤਮਾ ਨੇ ਤੁਹਾਨੂੰ ਇੱਕ ਵਾਰੀ ਫੇਰ ਮੌਕਾ ਦਿੱਤਾ, ਭਗਵੰਤ ਮਾਨ ਸਾਹਿਬ ਫੇਰ ਆ ਰਹੇ ਨੇ ਪਰਸੋਂ, ਤੇ ਵਿਖਾਓ ਹਾਂ ਭਲਾ ਕਾਲੀਆਂ ਝੰਡੀਆਂ, ਵੇਖੀਏ ਭਲਾ ਕਿਹੜੀਆਂ ਤੁਸੀਂ ਕਾਲੀਆਂ ਝੰਡੀਆਂ ਵਿਖਾਉਣੀਆਂ ਸੀ ਉਹਨਾਂ ਨੂੰ, ਕਿ ਜਾਂ ਫਿਰ ਪੱਤਰਕਾਰਾਂ ਦੇ ਨਾਲ ਡਰਾਮਾ ਹੀ ਕਰਨਾ ਸੀ।
ਪੱਤਰਕਾਰਾਂ ਨੂੰ ਜਾਂ ਤੇ ਐਤਵਾਰ ਇਸ ਵਾਰ ਆਪਣੀ ਵਾਅਦਾ ਪੂਰਾ ਕਰੋ ਵੀ ਤੁਸੀਂ ਕਾਲੀਆਂ ਝੰਡੀਆਂ ਵਿਖਾਉਣੀਆਂ ਸੀ ਤੇ ਵਿਖਾਓ, ਤੇ ਜੇ ਨਹੀਂ ਤੇ ਕਿਰਪਾ ਕਰਕੇ ਪੱਤਰਕਾਰਾਂ ਦੇ ਜਜ਼ਬਾਤਾਂ ਨਾਲ ਖੇਡਣਾ, ਉਹਨਾਂ ਨੂੰ ਐਕਸਪਲੋਇਟ ਕਰਨਾ ਜਿਹੜਾ ਇਹ ਬੰਦ ਕਰ ਦਿਓ। ਤੇ ਬਾਕੀ ਪੱਤਰਕਾਰੋ, ਹੁਣ ਅਸੀਂ ਮਿਲਦੇ ਹਾਂ ਫੀਲਡ ਦੇ ਵਿੱਚ ਨਵੇਂ ਸਿਰੇ ਤੋਂ, ਨਵੀਂ ਊਰਜਾ ਦੇ ਨਾਲ, ਸਭ ਕੁਝ ਨਵਾਂ ਲੈ ਕੇ, ਤੇ ਪੱਤਰਕਾਰੀ ਦਾ ਰੰਗ ਢੰਗ ਕੁਝ ਹੋਰ ਹੋਏਗਾ। ਧੰਨਵਾਦ, ਜੈ ਹਿੰਦ।